ਦੇ ਸੱਦੇ ਉੱਪਰ ਤੁਸੀਂ ਆ ਸਾਰੇ ਇੱਥੇ ਮੈਨੂੰ ਮੇਰੇ ਵੀਰ ਤਲਵੀਰ ਜੀ ਨੇ ਕਿਹਾ ਸੀਗਾ ਕਿ ਜੀ ਇੱਕ ਛੋਟੀ ਜੀ ਮੀਟਿੰਗ ਕਰਾਉਣੀ ਹੈ ਕੋ ਸਰਪੰਚ ਜੁਆਇਨ ਕਰਾਉਣੇ ਨੇ ਪਰ ਥੋੜੀ ਛੋਟੀ ਜੀ ਮੀਟਿੰਗ ਦਾ ਸਾਈਜ਼ ਆ ਹੋਊਗਾ ਮੈਨੂੰ ਨਹੀਂ ਪਤਾ ਸੀਗਾ ਸੋ ਪਹਿਲਾਂ ਤਾਂ ਤੁਸੀਂ ਬੋਲ ਮੁਬਾਰਕਵਾਦ ਦੇ ਪਾਤਰਾਂ ਤਲਵੀਰ ਜੀ ਮੇਰੇ ਵੱਡੇ ਵੀਰ ਸਖਵਦੀਪ ਸਿੰਘ ਜੀ ਢਾਲੀਵਾਲ ਸਾਹਿਬ ਐਮ ਐਲ ਏਰ ਐਕਸ ਮਿਨਿਸਟਰ ਸਾਹਿਬ ਮੇਰੇ ਬਹੁਤ ਹੀ ਸਤਕਾਰਯੋਗ ਵੱਡੇ ਵੀਰ ਸ ਸਰਵਨ ਸਿੰਘ ਜੀ ਤੁਨ ਸਾਹਿਬ ਮੇਰੇ ਵੀਰ ਮੋਤੀ ਭਾਟਿਆ ਜੀ ਮੇਅਰ ਅੰਮ੍ਰਿਤਸਰ ਰਿੰਟੂ ਜੀ ਇੰਪਰੂਵਮੈਂਟ ਟਰਸਟੀ ਚੇਅਰਮੈਨ ਗੁਰਪ੍ਰਤਾਪ ਜੀ ਸਾਰੇ ਹੀ ਸਤਕਾਰਯੋਗ ਸਾਥੀ ਦਰਜਾ ਵਿੱਚ ਦਰਜ ਹੋਦੇ ਸਹਿਬਾਂ ਜੋ ਅੱਜ ਸਟੇਜ ਉੱਤੇ ਵਿਰਾਜਮਾਨ ਨੇ ਸਾਰੇ ਸਤਕਾਰਯੋਗ ਸਾਥੀਓ ਗੁਰੂ ਕੀ ਫਤਿਹ ਕਰੋ ਪ੍ਰੋਪਰਨ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਧੀਆਂ ਸਾਰੇ ਨੂੰ ਸਤਿ ਸ੍ਰੀ ਅਕਾਲ ਨਮਸਕਾਰ ਮੇਰੇ ਵੀਰੋ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਵੀ ਔਰ ਧੰਨਵਾਦ ਵੀ ਅੱਜ ਐਡੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਪਹੁੰਚ ਕੇ ਇੰਨਾ ਪਿਆਰ ਮਾਨ ਸਰਕਾਰ ਇਸ ਨਿਮਾਣੇ ਜੇ ਨਾ ਚੀਜ਼ ਦੇ ਆਪ ਦੇ ਦਾਸ ਨੂੰ ਤੁਸੀਂ ਦਿੱਤਾ ਮੈਂ ਸਮਝਦਾ ਕਿ ਜਦੋਂ 4 ਤਰੀਕ ਨੂੰ ਸ਼ਾਮ ਨੂੰ ਬਾਈ ਤਲਵੀਰ ਜੀ ਤਲਵੀਰ ਜੀ ਦਾ ਫੋਨ ਆਇਆ ਤੇ ਮਹਿਜ਼ 2 ਦਿਨਾਂ ਦੇ ਵਿੱਚ 80 ਵੱਡੀ ਗਿਣਤੀ ਦੇ ਵਿੱਚ ਲੋਕ ਉਹਦੀ ਪਹੁੰਚਦੇ ਹੁੰਦੇ ਨੇ ਜਦੋਂ ਦਿਲ ਦੀਆਂ ਤਾਰਾਂ ਨੇ ਜਿਹੜੀਆਂ ਉਹ ਜੁੜੀਆਂ ਹੋਣ ਜਦੋਂ ਇਹਨਾਂ ਨੇ ਕਿਹਾ ਕਿ ਭਾਜੀ ਆਪਾਂ ਆਪਣੇ ਪਰਿਵਾਰ ਦੇ ਵਿੱਚ ਬਾਤਾਂ ਕਰਨੇ ਕੋਈ ਸਰਪੰਚ ਹੋਏ ਕਰ ਰਹੇ ਨੇ ਮੈਂ ਕਿ ਵੀ ਸ਼ੁਭ ਕੰਮ ਦੇ ਵਿੱਚ ਤੇਰੀ ਗਾਣੀ ਟਾਈਮ ਕਾ ਨੂੰ ਲਾਉਣਾ ਫਿਰ ਚਲੋ 7 ਤਰੀਕ ਨੂੰ ਆ ਜਾਨੇ ਆ ਸੋ ਸਾਥੀਓ ਮੈਂ ਸਮਝਦਾ ਕਿ ਅੱਜ ਮਜੀਠੇ ਹਲਕੇ ਦੇ ਲਈ ਇੱਕ ਨਵੀਂ ਸ਼ੁਰੂਆਤ ਹੈ ਨਵਾਂ ਆਗਾਜ਼ ਹੈ ਅੱਜ ਜਦੋਂ ਆਪਾਂ ਇਸ ਧਰਤੀ ਦੀ ਗੱਲ ਕਰ ਲੈਂਦੇ ਆ ਤੇ ਮੈਂ ਸਮਝਦਾ ਕਿ ਪਹਿਲੇ ਹੀ ਬਹੁਤ ਸਮਾਂ ਮਜੀਠੇ ਹਲਕੇ ਨੇ ਗਵਾ ਲਿਆ ਅੱਜ ਜਿੱਥੇ ਪੂਰੇ ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਦੀ ਦੂਰਦ੍ਰਿਸ਼ੀ ਸੋਚ ਦੀ ਵਜ੍ਹਾ ਕਰਕੇ ਭਗਵੰਤ ਮਾਨ ਜੀ ਦੀ ਰਹਿਨਮਾਈ ਦੇ ਨਾਲ ਸਮੁੱਚੇ ਪੰਜਾਬ ਦੇ ਵਿੱਚ ਬੇਤਹਾਸ਼ਾ ਵਿਕਾਸ ਚੱਲ ਰਿਹਾ ਜਿਹੜਾ ਕਿ ਇਹ ਹਲਕਾ ਪਿਛਲਾ ਲੰਬਾ ਸਮਾਂ ਪਛੜ ਗਿਆ ਸੀਗਾ ਅੱਜ ਸਮੁੱਚੇ ਪੰਜਾਬ ਦੇ ਵਿੱਚ ਸਿਹਤ ਔਰ ਸਿੱਖਿਆ ਦੀ ਗੱਲ ਕਰ ਲਈਏ ਤਾਂ ਵੱਡੇ ਬਦਲਾਅ ਨੇ ਜਿਹੜੇ ਹੋ ਆ ਰਹੇ ਨੇ ਅੱਜ ਆਪਾਂ ਵੱਡੀ ਗਿਣਤੀ ਦੇ ਵਿੱਚ ਮੇਰੇ ਕਿਸਾਨ ਭਰਾ ਭਰਾ ਬੈਠੇ ਨੇ ਅੱਜ ਆਪਾਂ ਟੇਲਾਂ ਤੇ ਮੋਕਿਆਂ ਦੇ ਰਾਹੀਂ ਪਾਣੀ ਪਹੁੰਚਾਉਣ ਦੀ ਗੱਲ ਕਰ ਲਈਏ ਉਹ ਅੱਜ ਪੂਰੇ ਪੰਜਾਬ ਦੇ ਵਿੱਚ ਆ ਜਿਹੜੀਆਂ ਪਿਛਲੀਆਂ ਸਰਕਾਰਾਂ ਵਾਲੇ ਨੇ ਇਹ ਤਾਂ ਐਸਵਾਈਐਲ ਦੇ ਨਾਂ ਤੇ ਉਹੀ ਲੋਕਾਂ ਨੂੰ ਲੜਾਈ ਗਏ ਮਰਾਈ ਗਏ ਪਾਣੀ ਤਾਂ ਪਹਿਲਾਂ ਵੀ ਸੀਗਾ ਅੱਜ ਵੀ ਟੇਲਾਂ ਤੇ ਸਿਖਰਲੇ ਅਖੀਰਲੇ ਖੇਤਾਂ ਨੂੰ ਪਾਣੀ ਪਹੁੰਚਣ ਲੱਗੇ ਪਾਣੀ ਤਾਂ ਨਹੀਂ ਸਰਕਾਰ ਨੇ ਪੈਦਾ ਕਰਤਾ ਪਾਣੀ ਤਾਂ ਪਹਿਲਾਂ ਵੀ ਸੀਗਾ ਪਰ ਚੁੱਪਚਾਪੀ ਤੇ ਸਮਝੌਤੇ ਦੇ ਰਾਹੀਂ ਰਾਜਸਥਾਨ ਨੂੰ ਵੀ ਜਾਈ ਜਾਂਦਾ ਸੀਗਾ ਹਰਿਆਣੇ ਨੂੰ ਵੀ ਜਾਈ ਜਾਂਦਾ ਸੀਗਾ ਪਰ ਇੰਨਾ ਲੋਕਾਂ ਨੇ ਚੁੱਪ ਬੱਟੀ ਹੋਈ ਸੀਗੀ ਤੇ ਲੋਕਾਂ ਨੂੰ ਲੜਾਈ ਜਾਂਦੇ ਸੀ ਐਸਵਾਈਐਲ ਦੇ ਪਾਣੀਆਂ ਦੇ ਨਾਂ ਦੇ ਉੱਪਰ ਤੇ ਅੱਜ ਉਹੀ ਜਿਹੜਾ 21% ਪਾਣੀ ਪਹਿਲਾਂ ਜਾਂਦਾ ਸੀਗਾ ਖੇਤਾਂ ਨੂੰ ਖਾਲਾਂ ਦੇ ਜ਼ਰੀਏ ਨਹਿਰੀ ਪਾਣੀ ਅੱਜ ਉਹ 70-72% ਤੇ ਪਹੁੰਚ ਗਿਆ ਤੇ ਆਉਣ ਵਾਲੇ ਢੂੜ ਸਾਲ ਨੂੰ 95% ਤੇ ਪਹੁੰਚ ਜਾਊਗਾ ਆ ਹੁੰਦੀ ਆ ਨੇ ਸਰਕਾਰਾਂ ਮੇਰੇ ਵੀਰੋ ਅੱਤੀ ਪਹਿਲਾਂ ਕਹਿੰਦੇ ਜੀ 8 ਘੰਟੇ ਦਵਾਂਗੇ ਸਾਰੀ ਸਾਰੀ ਰਾਤ ਸੱਪਾਂ ਦੀਆਂ ਸਿਰੀਆਂ ਮੱਧ ਤੇ ਖੇਤਾਂ ਦੀਆਂ ਮੱਟਾਂ ਦੇ ਉੱਪਰ ਫਿਰਦੇ ਹੁੰਦੇ ਸੀਗੇ ਮੇਰੇ ਕਿਸਾਨ ਵੀਰ ਸਾਡੇ ਸਿਰੀਪਾਲੀ ਭਰਾ ਤੇ ਅੱਜ ਝੋਨੇ ਮੋਟਰਾਂ ਬੰਦ ਕਰਕੇ ਲੱਗਣ ਲੱਗੇ ਕਿ ਨਹੀਂ ਲੱਗੇ ਜੀ ਤੇ ਹੁਣ ਜੇ ਇਹ ਕੰਮ ਹੁਣ ਹੋ ਸਕਦਾ ਤੇ ਪਹਿਲਾਂ ਕਿਉਂ ਨਾ ਹੋਇਆ ਉਹੀ ਮੋਟਰਾਂ ਉਹੀ ਤਾਰਾਂ ਉਹੀ ਖੰਭੇ ਉਹੀ ਟਰਾਂਸਫਾਰਮਰ ਉਹੀ ਗ੍ਰਿਡਾ ਉਹੀ ਕਿਸਾਨ ਵੀਰ ਉਹੀ ਬਿਜਲੀ ਬੋਰਡ ਜੇ ਹੁਣ ਹੋ ਗਿਆ ਪਹਿਲੇ ਇੰਨੇ ਸਾਲ ਕਿਉਂ ਨਾ ਹੋਇਆ ਇਸੇ ਤਰੀਕੇ ਦੇ ਨਾਲ ਤਕਰੀਬਨ 55000 ਨੌਕਰੀਆਂ ਬਿਨਾ ਪੈਸਿਆਂ ਤੋਂ ਬਿਨਾ ਸਵਾਰਸ਼ਾਂ ਤੋਂ ਕੱਲਾ ਬੱਚਿਆਂ ਦੀ ਮਿਹਨਤ ਉਹਨਾਂ ਦੀ ਕਾਬਲੀਅਤ ਦੇ ਸਿਰ ਤੇ ਉਹ ਦਿੱਤੀਆਂ ਤੇ ਅੱਜ ਤੱਕ ਕੋਈ ਸਰਕਾਰ ਨਹੀਂ ਸੀ ਜਿਨੇ ਇੰਨੇ ਦਿੱਤੀਆਂ ਹੁਣ ਪਹਿਲਾਂ ਐਡੇ ਐਡੇ ਥੈਲੇ ਝੋਲੇ ਲੱਗਦੇ ਸੀਗੇ ਨੌਕਰੀਆਂ ਲੈਣ ਦੇ ਲਈ ਸੋ ਮੇਰੇ ਵੀਰੋ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਜਦੋਂ ਨੀਅਤ ਸਾਫ਼ ਹੋਵੇ ਨੀਤੀ ਸਾਫ਼ ਹੋਵੇ ਦੇ ਪ੍ਰਮਾਤਮਾ ਸੱਚੇ ਪਾਸ਼ਾ ਬਾਬਾ ਨਾਨਕ ਵੀ ਭਾਗ ਲਾਂਦਾ ਤੇ ਅੱਜ ਉਸੇ ਨੀਤ ਨੂੰ ਭਾਗ ਨੇ ਉਹ ਲੱਗ ਰਹੇ ਨੇ ਅਸੀਂ ਕੋਈ ਕੋਈ ਬਹੁਤੇ ਉੱਪਰੋਂ ਨਹੀਂ ਉਤਰ ਕੇ ਆਏ ਹੋਏ ਪਰ ਕਿਉਂਕਿ ਬਾਬੇ ਨਾਨਕ ਨੇ ਸੱਚੇ ਪਾਸ਼ਾ ਦੀ ਨੀਅਤ ਸਾਰੀ ਸਾਰੀ ਟੀਮ ਨੂੰ ਸਾਫ਼ ਦਿੱਤੀ ਹੈ ਇਸ ਕਰਕੇ ਕੰਮ ਆਪਣੇ ਆਪ ਹੁੰਦੇ ਨੇ ਕਿਉਂਕਿ ਨੀਅਤ ਸਾਫ਼ ਹੈ ਤੁਹਾਡਾ ਮਾਝਾ ਗੁਰੂ ਸਾਹਿਬ ਦੀ ਪਵਿੱਤਰ ਧਰਤੀ ਦਰਬਾਰ ਸਾਹਿਬ ਦੀ ਇਹ ਪਵਿੱਤਰ ਧਰਤੀ ਬਾਬਾ ਬੁੱਢਾ ਜੀ ਦੀ ਇਹ ਪਵਿੱਤਰ ਧਰਤੀ ਔਰ ਸਹੀ ਮਾਇਨੇ ਦੇ ਵਿੱਚ ਮੈਂ ਸਮਝਦਾ ਕਿ ਜੋ ਗੁਰੂ ਸਾਹਿਬ ਨੇ ਸਿਧਾਂਤ ਦਿੱਤਾ ਸੀ ਮੀਰੀ ਔਰ ਪੀਰੀ ਦਾ ਉਹਨੂੰ ਪੂਜਣ ਵਾਲੀ ਉਹਨੂੰ ਨਤਮਸਤਕ ਹੋਣ ਵਾਲੀ ਧਰਤੀ ਹੈ ਇਹ ਇੱਥੇ ਜਿੱਥੇ ਜਿੱਥੇ ਬਾਬਾ ਬੁੱਢਾ ਜੀ ਹੋਏ ਨੇ ਜਿੱਥੇ ਦਰਬਾਰ ਸਾਹਿਬ ਨੇ ਜਿੱਥੇ ਸਾਰੀ ਦੁਨੀਆ ਆ ਕੇ ਨਤਮਸਤਕ ਹੋਈ ਹੈ ਤੇ ਉੱਥੇ ਜੇ ਸਾਰੇ ਸਾਰੇ ਮੈਂ ਸਮਝਦਾ ਕਿ ਜੇ ਯੋਨੇ ਜਰਨੈਲ ਹੋਏ ਨੇ ਉਹਨਾਂ ਯੋਧਿਆਂ ਦੀ ਧਰਤੀ ਹੈ ਇਹ ਮਾਝ ਪਰ ਮੇਰੇ ਵੀਰੋ ਬੜੇ ਅਫਸੋਸ ਦੇ ਨਾਲ ਬੜੇ ਅਫਸੋਸ ਦੇ ਨਾਲ ਕਹਿਣਾ ਪੈਂਦਾ ਹੈ ਕਿ ਇਸ ਪਵਿੱਤਰ ਧਰਤੀ ਨੂੰ ਵੀ ਪਿਛਲੇ ਸਮਿਆਂ ਦੀਆਂ ਸਰਕਾਰਾਂ ਤੇ ਲੀਡਰਾਂ ਨੇ ਕਲੰਕਿਤ ਕਰ ਦਿੱਤਾ ਕਲੰਕਿਤ ਯੋਧਿਆਂ ਦੀ ਧਰਤੀ ਜਿਨ੍ਹਾਂ ਨੇ ਧਰਮ ਦੀ ਲੜਾਈ ਲੜੀ ਜਿਨ੍ਹਾਂ ਨੇ ਦੇਸ਼ ਦੀ ਲੜਾਈ ਲੜੀ ਜਿਨ੍ਹਾਂ ਨੇ ਪੰਜਾਬ ਦੀ ਤੇ ਸਮਾਜ ਦੀ ਇਨਸਾਨੀਅਤ ਦੀ ਲੜਾਈ ਲੜੀ ਤੇ ਅੱਜ ਉਸ ਧਰਤੀ ਦੇ ਨਾਂ ਤੇ ਕਦੇ ਰਾਜਨੀਤੀ ਦੀ ਗੱਲ ਚੱਲਦੀ ਹੈ ਖਰਚਿਆਂ ਤੇ ਪਰਚਿਆਂ ਦੀ ਰਾਜਨੀਤੀ ਕਦੇ ਗੱਲ ਚੱਲਦੀ ਹੈ ਕਿ ਜੀ ਇੱਥੇ ਇਹ ਤਾਂ ਧਰਤੀ ਹੋਈ ਕਲੰਕਿਤ ਕਰਤੀ ਚਿੱਟੇ ਨੇ ਔਰ ਛੇਵੇਂ ਦਰਿਆ ਨੇ ਨਸ਼ਿਆਂ ਦੇ ਨੇ ਮੈਂ ਸਮਝਦਾ ਕਿ ਇਹ ਡਿਜ਼ਰਵ ਨਹੀਂ ਕਰਦਾ ਸੀਗਾ ਇਹ ਡਿਜ਼ਰਵ ਨਹੀਂ ਕਰਦੀ ਸੀਗੀ ਇਹ ਧਰਤੀ ਇਹ ਧਰਤੀਏ ਇਲਾਕਾ ਕਿਉਂਕਿ ਗੁਰੂ ਸਾਹਿਬ ਦਾ ਇਲਾਕਾ ਇਹ ਬਹੁਤ ਵੱਧ ਕੁਝ ਡਿਜ਼ਰਵ ਕਰਦਾ ਸੀਗਾ ਪਰ ਪਿਛਲੇ ਸਮੇਂ ਦੇ ਵਿੱਚ ਕਲੰਕਿਤ ਕਰਤਾ ਮੇਰੇ ਵੀਰੋ ਮੋੜਾ ਪੈਣਾ ਸ਼ੁਰੂ ਹੋ ਗਿਆ ਮੋੜਾ ਪੈਣਾ ਸ਼ੁਰੂ ਹੋ ਗਿਆ ਆ ਪਿਛਲੇ ਸਮੇਂ ਦੇ ਵਿੱਚ ਚਾਹੇ ਤੁਸੀਂ ਜਿਵੇਂ ਮੈਂ ਕਿਹਾ ਕਿ ਪਹਿਲਾਂ 2 ਵਾਰੀ ਖੁੰਝ ਗਏ 17 ਦੇ ਵਿੱਚ ਖੁੰਝ ਗਏ ਫਿਰ 22 ਦੇ ਵਿੱਚ ਖੁੰਝ ਗਏ ਤੇ ਜਿੱਥੇ ਪੂਰੇ ਪੰਜਾਬ ਦੇ ਵਿੱਚ ਨੇੜੀ ਚੱਲਦੀ ਸੀਗੀ 22 ਦੇ ਵਿੱਚ ਉਹ ਸਮੇਂ ਵੀ ਆਪਾਂ ਖੁੰਝ ਗਏ ਤੇ ਹੁਣ ਮੈਂ ਸਮਝਦਾ ਕਿ ਸਾਥੀਓ ਮੇਰੇ ਵੀਰੋ ਪਿਛਲਾ ਭਾਂਗਾ ਟੋਟਾ ਪਿਛਲਾ ਭਾਂਗਾ ਟੋਟਾ ਪੂਰਾ ਕਰਨ ਦਾ ਸਮਾਂ ਜਿਹੜਾ ਓ ਮੇਰੇ ਵੀਰੋ ਹੁਣ ਆ ਗਿਆ ਹੁਣ ਆ ਗਿਆ ਸਮਾਂ ਉਹ ਅਸੀਂ ਪਾਰਟੀ ਨੇ ਸਰਕਾਰ ਨੇ ਆਪਦੀ ਜ਼ਿੰਮੇਵਾਰੀ ਹੈ ਜਿਹੜੀ ਆ ਵੀਰ ਤਲਵੀਰ ਜੀਆਂ ਨੂੰ ਹਲਕੇ ਦਾ ਸੇਵਕ ਲਾ ਕੇ ਸੇਵਾਦਾਰ ਲਾ ਕੇ ਅਸੀਂ ਪੂਰੀ ਕਰ ਦਿੱਤੀ ਹੈ ਇਹ ਤੋਂ ਮਗਰੋਂ ਜ਼ਿੰਮੇਵਾਰੀ ਹੈ ਜਿਹੜੀ ਮੇਰੇ ਵੀਰੋ ਉਹ ਤੁਸੀਂ ਆਪ ਤਿੰਨ ਨੂੰ ਨਿਭਾਉਣੇ ਤੁਸੀਂ ਲੋਕਾਂ ਨੇ ਮੇਰੇ ਵੀਰੋ ਜਰਨੈਲ ਚਾਹੀਦੇ ਨੇ ਇਥੋਂ ਜਿਹੜੇ ਲੋਕਾਂ ਲਈ ਲੜਾਈ ਲੜਨਾ ਜਿਹੜੇ ਲੋਕਾਂ ਦੇ ਹੱਕਾਂ ਦੇ ਲਈ ਲੜਾਈ ਲੜਨਾ ਪਰ ਜਰਨੈਲ ਆਪਦੇ ਆਪ ਨੂੰ ਮਾਝੇ ਦਾ ਜਰਨੈਲ ਉਹ ਆਪਦੇ ਆਪ ਨੂੰ ਤਗਮੇ ਤਾਂ ਬਥੇਰੇ ਦਿੰਦੇ ਰਹੇ ਪਰ ਮੈਂ ਸਮਝਦਾ ਕਿ ਬਹੁਤ ਪਛਾਣ ਤੱਕ ਦਿੱਤਾ ਉਹਨਾਂ ਲੋਕਾਂ ਨੇ ਇਸ ਇਲਾਕੇ ਨੂੰ ਗੁਰੂ ਸਾਹਿਬ ਦੇ ਇਸ ਇਲਾਕੇ ਨੂੰ ਸੋ ਮੇਰੇ ਵੀਰੋ ਮੈਂ ਤੁਹਾਡੇ ਨਾਲ ਇੱਕੋ ਹੀ ਬੇਨਤੀ ਕਰਨ ਆਇਆ ਕਿ ਸਰਕਾਰ ਵੱਲੋਂ ਪਾਰਟੀ ਵੱਲੋਂ ਜਿੰਮੇਵਾਰੀ ਤਲਵੀਰ ਜੀ ਨੂੰ ਸੁਭਾ ਦਿਤੀ ਹੈ ਸਰਕਾਰ ਦੇ ਵੀ ਪਾਰਟੀ ਦੇ ਵੀ ਅੱਜ ਤੋਂ ਸਰਕਾਰ ਵੀ ਮਜੀਠੇ ਦੇ ਵਿੱਚ ਆਈ ਨੇ ਤੇ ਪਾਰਟੀ ਦੇ ਪ੍ਰਧਾਨ ਵੀ ਇਹੀ ਨੇ ਇਹ ਤਾਂ ਅਗਲੀ ਚੁੰਮੇਵਾਰੀ ਹੈ ਜਿਹੜੀ ਅਗਲੀ ਚੁੰਮੇਵਾਰੀ ਆ ਤੁਸੀਂ ਨਿਵਾਉਣੀਆਂ ਨੇ ਪਰ ਕਿਉਂਕਿ ਕਿਉਂਕਿ ਲੋੜ ਹੈ ਅੱਜ ਅੱਜ ਸਮੇਂ ਦੀ ਲੋੜ ਹੈ ਕਿ ਇਸ ਪਵਿੱਤਰ ਧਰਤੀ ਨੂੰ ਇਹਦਾ ਹੱਕ ਬਣਦਾ ਸੀ ਜਿਹੜਾ ਉਹ ਆਪਾਂ ਸਾਰੇ ਨਾਲ ਮਿਲ ਕੇ ਆਪਾਂ ਦਵਾ ਸਕੀਏ ਔਰ ਮੈਂ ਸਮਝਦਾ ਕਿ ਜਦੋਂ ਸਾਰੇ ਨਾਲ ਮਿਲ ਕੇ ਇਕੱਠੇ ਹੋ ਕੇ ਇੱਕ ਮੁੱਠ ਹੋ ਕੇ ਇਕ ਜੁੱਟ ਹੋਗੇ ਆਪਾਂ ਸਾਰੇ ਚੱਲਾਂਗੇ ਤੇ ਜਰਨੈਲੀਏ ਜਿਹੜੀ ਉਹ ਪਰਚਿਆਂ ਦੀ ਨਹੀਂ ਕਰਨੀ ਉਹ ਧੱਕੇਸ਼ਾਹੀਆਂ ਦੀ ਨਹੀਂ ਕਰਨੀ ਆਪਾਂ ਆਪਾਂ ਦਿਲਾਂ ਤੇ ਰਾਜ ਕਰਨ ਵਾਲੀ ਜਰਨੈਲੀ ਜਰਨੈਲੀਆ ਤਲਵੀਰ ਜੀ ਉਹ ਕਰਨੀ ਹੈ ਤੇ ਜਿਹੜਾ ਇਸ ਤੋਂ ਅੱਜ ਬੜੇ ਪਲੀ ਭੰਤੀ ਅੰਦਾਜ਼ਾ ਲਗਾ ਕੇ ਮੈਂ ਇੱਥੋਂ ਜਾ ਰਿਹਾ ਸੋ ਤੁਹਾਡਾ ਮੇਰੇ ਵੀਰੋ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਸਸੀ ਬਣੀ ਰਹੂ ਹਰ ਤਾਜ਼ਾ ਅਪਡੇਟ ਦੇ ਲਈ 온 ਸਕਾਈ ਟੀਵੀ ਦਿਨਾਂ